ਭਰਾਵਾਂ ਦੀ ਡਿਮਾਂਡ ਹੁੰਦੀ ਆ ਬਈ ਬੰਨ ਵਾਲੀਆਂ ਕੱਟੀਆਂ। ਆਪਾਂ ਤੁਹਾਡੇ ਕੋਲੇ ਬਣੀ ਬਣਾਈ ਕੱਟੀ, ਭਾਵੇਂ ਬੰਨ ਵਾਲੀ ਸਮਝ ਲਓ, ਨਹੀਂ ਤੇ ਭਾਵੇਂ ਬਣੀ ਬਣਾਈ ਸਮਝ ਲਓ, ਹਨਾ, ਜਿਵੇਂ ਮਰਜ਼ੀ ਸਮਝ ਲਓ। ਲੈ ਕਰੋ ਚੈੱਕ, ਕਰੋ ਚੈੱਕ, ਸ਼ਕੀਨੀਆਂ ਦੀ ਕੋਈ ਕਮੀ ਨਹੀਂ ਕੱਟੀ 'ਚ। ਮੈਂ ਕਹਿਣਾ ਸਾਰੀਆਂ ਸ਼ਕੀਨੀਆਂ ਪੂਰੀਆਂ ਤੇ ਨਿਸ਼ਾਨੀਆਂ ਵੀ ਪੂਰੀਆਂ। ਕਰੋ ਚੈੱਕ। ਇੱਧਰ ਮਾੜਾ ਫੇਸ ਦੀ ਕੁਆਲਿਟੀ ਚੈੱਕ ਕਰਾ ਦਈਏ। ਮਾੜੀ ਜਿਹੀ ਮੋੜ ਲਿਆ ਕਰਾਂ ਤੂੰ ਇੱਧਰ ਕਰਾਂ। ਘੁੰਗਰੂ ਘੁੰਗਰੂ ਬੰਨੇ ਆ ਗਲ 'ਚ, ਸੋਹਣੇ ਵੀ ਲੱਗਦੇ ਆ। ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਬੇ ਫ਼ਲੋਰ ਦੇ ਫਾਰਮ ਤੇ, ਪਿੰਡ ਮਿੱਡਾ, ਤਹਿਸੀਲ ਨੂੰ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ। ਤੇ ਬਾਬੇ ਕੋਲੇ ਨਾ ਅੱਜ ਨਾ 40 45 ਨਗ ਕੱਟੀਆਂ ਦੇ ਆ। ਜੇ ਕੱਟੀ ਕਵਾਂਗੇ ਇੱਕ ਤੋਂ ਇੱਕ ਟੌਪ ਦੀ ਕੱਟੀ ਆ, ਨਿਗਾਹ ਮਾਰੋ ਤੁਸੀਂ ਕਰਾਂ। ਬਾਕੀ ਇੱਧਰ ਨਿਗਾਹ ਮਾਰ ਲਓ ਤੁਸੀਂ ਕਰਾਂ, ਸਾਰੇ ਫਾਰਮ ਤੇ ਬਾਬੇ ਦੇ ਆਪਾਂ ਤੁਹਾਨੂੰ ਨਿਗਾਹ ਮਰਾਉਣੇ ਆ। ਤੇ ਇੱਧਰਲੇ ਪਾਸੇ ਵੀ ਖੜੀਆਂ, ਛੋਟੇ ਨੰਨੇ ਮੁੰਨੇ ਬੱਚੇ ਲਿਆਇਆ ਬਾਬਾ ਐਤਕੀ ਲੱਭ ਕੇ, ਤੇ ਸਾਰੀਆਂ ਹੀ ਕੱਟੀਆਂ ਜੇ ਗੱਲ ਕਰਕੇ ਟੌਪ ਦੀਆਂ। ਇੱਧਰ ਵੀ ਕਰੋ ਚੈੱਕ ਤੁਸੀਂ ਕਰਾਂ ਤੇ ਅੰਦਰ ਵੀ ਫਾਰਮ ਤੇ ਚੈੱਕ ਕਰ ਲਓ। ਬਾਕੀ ਨਾ ਕੱਲੀ ਕੱਲੀ ਕੱਟੀ ਦੀ ਆਪਾਂ ਤੁਹਾਨੂੰ ਜਾਣਕਾਰੀ ਦੱਸਾਂਗੇ। ਤੇ ਨੀਲੀ ਰਾਵੀ ਦੀਆਂ ਕੱਟੀਆਂ ਤੁਸੀਂ ਚੈੱਕ ਕਰ ਲਓ, ਚਾਰ ਪੰਜ ਨੀਲੀ ਰਾਵੀ ਦੀਆਂ ਮਿਲ ਜਾਣਗੀਆਂ ਤੁਹਾਨੂੰ ਕੱਟੀਆਂ। ਇੱਕ ਬਾਬੇ ਕੋਲੇ ਮੀਣੀ ਕੱਟੀ ਆ ਤੇ ਬਾਕੀ ਮੋਹਰਾਂ ਦੀਆਂ ਵੀ ਆ, ਤੇ ਇੱਕ ਬਾਬੇ ਕੋਲੇ ਮੋਹਰਾ ਨਸਲ ਦਾ ਕੱਟਾ। ਤੇ ਸਾਰਿਆਂ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦੱਸਾਂਗੇ ਬਾਬੇ ਤੇ, ਤੇ ਕਰਾਉਣੇ ਆ ਗੱਲਬਾਤ ਬਹੁਤ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ। ਤੇ ਆਜੋ ਕਰਾਉਣੇ ਆ ਬਾਬੇ ਨਾਲ ਗੱਲਬਾਤ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਣਾ ਨਾਂ ਦੱਸ ਦਿਓ ਜੀ।
ਸਭ ਤੋਂ ਪਹਿਲਾਂ ਤਾਂ ਵੀਰੇ ਸਾਰੀਆਂ ਸੰਗਤਾਂ ਨੂੰ ਲੋਹੜੀ ਤੇ ਮਾਘੀ ਦੀ ਲੱਖ ਲੱਖ ਵਧਾਈ ਹੋਵੇ।
ਠੀਕ ਹੈ ਜੀ। ਆਪਣਾ ਨਾਂ ਦੱਸ ਦਿਓ ਬਾਬਾ ਜੀ।
ਨਾਂ ਵੀਰੇ ਬਾਬਾ ਫ਼ਲੋਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸ਼ਹਿਰ ਮਲੋਟ ਲੱਗ ਜਾਂਦਾ, ਪੰਨੀਵਾਲ ਦੇ ਕੋਲ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਪੰਨੀ ਵਾਲੇ ਤੋਂ ਕਿੰਨਾ ਬਾਬਾ ਦੂਰ?
ਪੰਨੀਵਾਲ ਤੋਂ ਹੈਗਾ ਚੜ੍ਹਦੀ ਸਾਈਡ ਨੂੰ 2-2.5 ਤੇ ਢਾਣੀ ਤੇ ਬੈਠੇ ਆਪਾਂ।
ਠੀਕ ਹੈ ਜੀ। ਢਾਣੀ 'ਚ ਬੈਠੇ ਆ, ਹਨਾ?
ਹਾਂਜੀ।
ਠੀਕ ਹੈ, ਕਿਸੇ ਨੂੰ ਮਰਜ਼ੀ ਪੁੱਛ ਲੈਣ ਪਿੰਡ 'ਚੋਂ, ਬਾਬੇ ਫ਼ਲੋਰ ਦੇ ਜਾਣਾ।
ਜਿਹਨੂੰ ਮਰਜ਼ੀ ਵੀਰੇ। ਹਾਂਜੀ।
ਠੀਕ ਹੈ ਜੀ। ਆਪਣੇ ਕੋਲੇ ਕਿੰਨੇ ਨਗ ਆ ਬਾਬਾ ਅੱਜ?
ਅੱਜ ਹੈਗੇ ਨੇ ਵੀਰੇ ਵਾਹਿਗੁਰੂ ਦੀ ਕਿਰਪਾ ਨਾਲ 40-45 ਨਗ।
40 45 ਨਗ।
ਹਾਂਜੀ।
ਠੀਕ ਹੈ। ਜੇ ਆਪਾਂ ਗੱਲ ਕਰੀਏ ਬਾਬਾ ਜੀ, ਲੋਹੜੀ ਤੇ ਮਾਘੀ ਨੂੰ ਆਪਾਂ ਘਰੇ ਮਿਲਾਂਗੇ 2 ਦਿਨ?
ਹਾਂਜੀ, 2 ਦਿਨ ਸਾਨੂੰ ਤਾਂ ਸੇਵਾ ਵਾਸਤੇ ਘਰੇ ਰਵਾਂਗੇ ਹੁਣ।
ਬਾਹਰ ਨਹੀਂ ਜਾਂਦੇ?
2 ਦਿਨ ਬਾਹਰ ਨਹੀਂ ਵੀਰੇ ਜਾਂਦੇ।
ਠੀਕ ਹੈ। ਤੇ ਖੁਸ਼ ਕਰਕੇ ਤੋਰਨਾ?
ਤੇ 2 ਦਿਨ ਆਪਣੇ ਅੱਜ ਲੋਹੜੀ ਜਿਵੇਂ ਕੱਲ੍ਹ ਨੂੰ ਮਾਘੀ ਆ, ਗੁਰੂ ਮਹਾਰਾਜ ਦੇ ਦਿਹਾੜੇ ਘਰੇ ਮਨਾਵਾਂਗੇ।
ਠੀਕ ਹੈ ਜੀ। ਘਰੇ ਮਨਾਉਂਗੇ, ਖੁਸ਼ ਕਰਕੇ ਤੋਰੋਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਲੈ ਵੀ ਦੋਸਤੋ, ਧੂਣੀ ਧਾਣੀ ਬਲੀ ਜਾਂਦੀ ਆ, ਵੇਖ ਲਓ ਤੁਸੀਂ ਕਰਾਂ। ਬਾਕੀ ਬਾਬੇ ਨੇ ਸਪੈਸ਼ਲ ਮੂੰਗਫਲੀਆਂ ਮਾਫਲੀਆਂ ਇੱਥੇ ਤੁਹਾਡੇ ਖਾਣ ਵਾਸਤੇ ਰੱਖਤੀਆਂ ਤੇ ਪੂਰਾ ਪ੍ਰਬੰਧ ਆ, ਤੁਸੀਂ ਆਓ ਇੱਥੇ ਫਿਰ। ਤੇ ਕਰਗੇ ਬਾਬਾ ਜੀ ਸ਼ੁਰੂ ਆਪਾਂ ਫਿਰ?
ਹਾਂਜੀ, ਲਓ ਮਹਾਰਾਜ ਦਾ ਨਾਮ।
ਲਈਏ ਰੱਬ ਦਾ ਨਾਂ।
ਹਾਂਜੀ ਹਾਂਜੀ
ਠੀਕ ਹੈ ਜੀ। ਆਪਾਂ ਪਹਿਲੀ ਕੱਟੀ ਤੋਂ ਸਟਾਰਟ ਕਰਦੇ ਹਾਂ ਦੋਸਤੋ, ਤੇ ਨਗੀਨਾ ਹੀ ਆ ਟੌਪ ਦਾ, ਚੈੱਕ ਕਰ ਲਓ ਤੁਸੀਂ ਕਰਾਂ। ਬਾਕੀ ਤੁਹਾਨੂੰ ਆਪਾਂ ਫੇਸ ਦੀ ਕੁਆਲਿਟੀ ਦਿਖਾਉਣੇ ਆ, ਕਰੋ ਚੈੱਕ। ਸਿੰਗਾਂ ਦੀ ਗੱਲ ਕਰਗੇ ਜੇ, ਬਹੁਤ ਸੋਹਣੀ ਸਿੰਗਾਂ ਦੀ ਆ, ਕੁੰਡੇ ਸਿੰਗਾਂ ਦੀ ਆ, ਕੱਦ ਕਾਠ ਵੀ ਚੰਗਾ ਤੇ ਵੇਲ ਵੀ ਚੰਗੀ ਆ। ਥੋੜੀ ਠੰਡ ਕਰਕੇ ਨਾ ਇਕੱਠੀਆਂ ਹੀ ਹੋਈਆਂ ਪਈਆਂ, ਹਨਾ?
ਹਾਂਜੀ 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 ਹਾਂਜੀ।
ਠੀਕ ਆ, ਧੁੰਦ ਬਾਹਲੀ ਆ, ਹਨਾ? ਕਿੰਨੇ ਟਾਈਮ ਦੀ ਹੋਊਗੀ ਬਾਬਾ ਇਹ?
ਇਹ ਵੀਰੇ 2 ਸਾਲ ਤੋਂ ਘੱਟ ਆ।
ਠੀਕ ਹੈ, 2 ਸਾਲ ਤੋਂ ਘੱਟ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਵੇਖ ਲਓ ਦੋਸਤੋ ਤੁਸੀਂ, ਬਹੁਤ ਸੋਹਣੀ ਤੇ ਸ਼ਕੀਨ ਸ਼ਕੀਨ ਕੱਟੀ ਆ ਪੂਰੀ, ਹਨਾ?
ਨਸਲ ਜਾਤ ਕੁਆਲਿਟੀ ਪੂਰੀ ਆ। ਹਾਂਜੀ।
ਠੀਕ ਹੈ। ਇੱਕ ਅੱਗੇ ਆ ਗਈ, ਇਧਰ ਵੇਖ ਲਓ ਦੋਸਤੋ ਤੁਸੀਂ ਕਰਾਂ। ਜੇ ਮੈਂ ਇਹਨੂੰ ਕਹਾਂ, ਇਹ ਵੀ ਬਹੁਤ ਟੌਪ ਦੀ ਆ, ਸਿੰਗਾਂ ਦੀ ਇਹ ਵੀ ਬਹੁਤ ਸੋਹਣੀ ਆ ਤੇ ਵੇਲ ਇਹਦੀ ਵੀ ਚੰਗੀ ਆ। ਮਾਰ ਲਓ ਨਿਗਾਹ ਕਰਾਂ। ਇਹ ਕਿੰਨੇ ਟਾਈਮ ਦੀ ਹੋਊ ਬਾਬਾ?
ਇਹ ਵੀਰੇ ਆਪਣੇ 16-17 ਮਹੀਨਿਆਂ ਦੀ।
ਠੀਕ ਹੈ, 16 17 ਦੀ। ਤੇ ਇੱਕ ਅੱਗੇ ਆ ਗਈ ਫਿਰ ਆਪਣੇ ਕੋਲੇ, ਹਨਾ?
ਹਾਂਜੀ ਹਾਂਜੀ,
ਠੀਕ ਹੈ, ਇਹ ਵੀ ਪੂਰੀ ਰਾਜੀ ਹੈ ਕੱਟੀ।
ਬਹੁਤ ਸੋਹਣੀ ਕੱਟੀ ਵੀਰੇ, 100 'ਚੋਂ 100 ਹੀ ਆਏ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕਰੋ ਚੈੱਕ, ਸਿੰਗਾਂ ਸੁੰਗਾਂ ਜੀ ਤੁਸੀਂ ਦੇਖ ਲਓ ਦੋਸਤੋ।
ਹਾਂਜੀ, ਨਸਲ ਕੁਆਲਿਟੀ ਫੁੱਲ ਆ।
ਬਾਕੀ ਪੂਰੀ ਰਾਜੀ ਆ, ਆਪਾਂ ਲਿੱਸੀ ਨਹੀਂ ਕਹਿ ਸਕਦੇ ਇਹ ਕੱਟੀਆਂ ਨੂੰ।
ਨਹੀਂ ਨਹੀਂ, ਬਹੁਤ ਸੋਹਣੀ ਕੱਟੀ ਵੀਰੇ, ਬਹੁਤ ਸੋਹਣੀ ਜਿੰਨੀ ਕਹਿ ਦਈਏ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਕੁ ਟਾਈਮ ਦੀ ਹੋਊਗੀ ਇਹ ਫਿਰ?
ਇਹ ਤਾਂ ਵੀਰੇ ਆਪਣੀ 14 ਮਹੀਨਿਆਂ ਦੀ ਹੈ।
14 ਮਹੀਨਿਆਂ ਦੀ।
ਹਾਂਜੀ
ਠੀਕ ਹੈ। ਤੇ ਇੱਕ ਅੱਗੇ ਆ ਗਈ ਆਪਣੇ ਕੋਲੇ, ਹਨਾ?
ਹਾਂਜੀ,
ਇਹ ਕਿਵੇਂ ਦੋ ਪੈਰ ਦੇ ਮਾੜੇ ਮਾੜੇ ਚਿੱਟੇ ਦਿਖਾਉਂਦੀ ਆ?
ਇਹ ਵੀਰੇ ਆਪਣੇ ਪੰਜ ਕਲਿਆਣੀ ਬੋਲ ਦਿੰਦੇ ਆਮ ਇਹਨੂੰ।
ਠੀਕ ਹੈ,
ਪਹਿਲਾਂ ਪੁਰਾਣੇ ਬਜ਼ੁਰਗ ਨਾ ਇਹਨੂੰ ਪੰਜ ਕਲਿਆਣੀ ਕਹਿ ਦਿੰਦੇ ਸੀ।
ਪੰਜ ਕਲਿਆਣੀ।
ਹਾਂਜੀ, ਮੱਥਾ ਚਿੱਟਾ ਹੋ ਗਿਆ, ਜਿਵੇਂ ਪੈਰ ਚਿੱਟੇ ਹੋ ਗਏ, ਪੂਛ ਚਿੱਟੀ ਹੋ ਗਈ, ਤੇ ਇਹਨੂੰ ਜਾ ਕੇ ਪਹਿਲੇ ਜ਼ਮਾਨੇ, ਹਾਂਜੀ, ਬਜ਼ੁਰਗ ਜਿੰਨੇ ਇਹਨੂੰ ਪੰਜ ਕਲਿਆਣੀ ਬੋਲਦੇ ਸੀ ਤੇ ਬਾਹਲੀ ਕਰਮ ਵਾਲੀ ਮੈਂ ਬੋਲਦੇ ਸੀ ਇਹਨੂੰ।
ਠੀਕ ਹੈ, ਪੈਰ ਚਿੱਟੇ ਹੋ ਗਏ, ਹਨਾ? ਠੀਕ ਹੈ, ਮੱਥਾ ਆਪਾਂ ਤੁਹਾਨੂੰ ਦਿਖਾ ਦਿੰਦੇ ਦੋਸਤੋ। ਠੀਕ ਹੈ, ਠੀਕ ਹੈ ਜੀ, ਠੀਕ ਹੈ। ਕਰਮਾਂ ਵਾਲੀ ਬੋਲਦੇ ਸੀ। ਠੀਕ ਹੈ।
ਹਾਂਜੀ, ਕਰਮ ਵਾਲੀ।
ਤੇ ਇੱਕ ਫਿਰ ਆਪਣੇ ਕੋਲ ਅੱਗੇ ਕਰਮਾਂ ਵਾਲੀ ਇੱਕ ਹੋਰ ਆ ਗਈ।
ਇਹ ਵੀਰੇ ਮੀਣੀ ਆ ਗਈ।
ਠੀਕ ਹੈ, ਇਹਨੂੰ ਵੀ ਬਹੁਤ ਕਰਮਾਂ ਵਾਲੀ ਕਹਿੰਦੇ ਆ।
ਹਾਂਜੀ, ਇਹਨੂੰ ਵੀ ਕਰਮ ਵਾਲੀ ਕਹਿੰਦੇ ਨੇ।
ਠੀਕ ਹੈ, ਕਰੋ ਚੈੱਕ ਜੀ, ਮੀਣੀ ਕੱਟੀ ਹੈ, ਦੋਵੇਂ ਸਿੰਗ ਹਿਲਦੇ ਨੇ ਫਿਰ ਇਹਦੇ।
ਹਾਂਜੀ, ਦੋਵੇਂ ਹਲਦੇ ਆ ਜੀ।
ਠੀਕ ਹੈ, ਕਰੋ ਚੈੱਕ, ਸੋਹਣੇ ਕੱਦ ਕਾਠ ਦੀ ਹੈ।
ਹਾਂਜੀ
ਇਹ ਕਿੰਨੀ ਕੁ ਦੀ ਉਮਰ ਹੋਊਗੀ ਇਹਦੀ?
ਹਾਂਜੀ, ਇਹ ਵੀਰੇ 18 ਮਹੀਨੇ ਦੀ।
ਇਹਦੀ ਕਿੰਨੀ ਕੁ ਉਮਰ ਹੋਊਗੀ? 18 ਮਹੀਨੇ ਦੀ।
ਹਾਂਜੀ
ਠੀਕ ਹੈ। ਤੇ ਫਿਰ ਅੱਗੇ ਹੋਰ ਆ ਗਈ ਆਪਣੇ ਕੋਲੇ, ਹਨਾ?
ਹਾਂਜੀ ਹਾਂਜੀ,
ਠੀਕ ਹੈ, ਇਹ ਵੀ ਸੋਹਣੀਆਂ ਕੱਟੀਆਂ ਦੋਸਤੋ, ਚੈੱਕ ਕਰ ਲਓ ਤੁਸੀਂ ਕਰਾਂ। ਤੇ ਦੋ ਕੱਟੀਆਂ ਬੂਰੀਆਂ ਇੱਧਰ ਬਾਬੇ ਕੋਲੇ, ਨਿਗਾਹ ਮਾਰੋ ਤੁਸੀਂ ਕਰਾਂ। ਤੇ ਕਿੰਨੇ ਕਿੰਨੇ ਟਾਈਮ ਦੀਆਂ ਬਾਬਾ ਸਾਰੀਆਂ ਫਿਰ ਇਹ?
ਇਹ ਵੀਰੇ ਆਹ ਹੀ ਆ ਕੋਈ ਜਿਵੇਂ ਫਰਜ਼ ਕਰ 14 ਮਹੀਨਿਆਂ ਦੀ ਆ, 16 ਦੀ ਆ, ਸਾਲ ਦੀ ਰੱਖ ਲਓ, 12-13 ਮਹੀਨਿਆਂ ਦੀ ਬੂਰੀ, ਇੰਨੇ ਕੁ ਦੀ ਉੱਪਰਲੀ ਰੱਖ ਲਓ।
ਠੀਕ ਹੈ, ਠੀਕ ਹੈ, ਠੀਕ ਹੈ, ਇੰਨੇ ਕੁ ਦੀ ਹੈ।
ਹਾਂ, ਦੋ ਬੂਰੀਆਂ ਅੱਜ ਮੌਕੇ ਤੇ ਆਪਣੇ ਕੋਲੇ, ਚਾਰ ਨੀਲੀ ਦੀਆਂ ਮਿਲ ਜਾਣਗੀਆਂ ਅੱਜ।
ਠੀਕ ਹੈ ਜੀ, ਦੋ ਬੋਰੀਆਂ, ਹਨਾ? ਠੀਕ ਹੈ, ਠੀਕ ਹੈ।
ਹਾਂਜੀ
ਤੇ ਆਪਾਂ ਤੁਹਾਨੂੰ ਇੱਧਰ ਦੂਜੇ ਪਾਸੇ ਦਿਖਾਉਣੇ ਆ, ਆ ਜਾਓ ਫਿਰ। ਨੰਨੇ ਮੁੰਨੇ ਬੱਚੇ, ਬਹੁਤ ਭਰਾਵਾਂ ਦੀ ਡਿਮਾਂਡ ਸੀਗੀ ਇਹ, ਹਨਾ, ਕਿ ਨਿੱਕੇ ਨਿੱਕੇ ਬੱਚੇ ਲੈ ਕੇ ਆਓ, ਨਿੱਕੇ ਨਿੱਕੇ ਪੀਸ। ਕਰੋ ਚੈੱਕ, ਤੇ ਬਹੁਤ ਸ਼ੌਕੀਨੀਆਂ ਵੇਖ ਲਓ ਸੀ ਕਰੋ ਚੈੱਕ।
ਹਾਂਜੀ,
ਤੇ ਬਾਬਾ ਇਹ ਫਿਰ ਕਿੰਨੇ ਕੁ ਟਾਈਮ ਦੇ ਹੋਣਗੇ ਨੇ? ਇੱਧਰ ਆਇਆ ਮਾੜਾ ਕਰ ਸਾਹਮਣੇ।
ਇਹ ਤਾਂ ਵੀਰੇ ਮਹੀਨੇ ਵਾਲੇ ਨੇ।
ਠੀਕ ਹੈ, ਇਹ ਠੀਕ ਹੈ ਜੀ,
ਇਹ ਤਾਂ ਨਾ ਵੀਰੇ ਮਹੀਨੇ ਵਾਲੇ, ਜਿਵੇਂ ਕੋਈ 5 ਮਹੀਨਿਆਂ ਦਾ ਹੋ ਗਿਆ, 10 ਦਾ ਹੋ ਗਿਆ, ਜਿਵੇਂ ਕੋਈ 8 ਦਾ ਹੋ ਗਿਆ, ਇੱਧਰੋਂ 7 ਦਾ ਹੋ ਗਿਆ, ਜਿਵੇਂ ਆਹ ਜਿਵੇਂ ਹੋ ਗਈ 8.5 ਮਹੀਨਿਆਂ ਦੀ, ਆਹ ਸਾਲ ਦੇ ਗਾੜਬੜ ਤੇ ਸਾਲ ਕੁ ਦੀ ਆਹ ਰੱਖ ਲਓ।
ਠੀਕ ਹੈ। ਆਹ ਅੱਠਾਂ ਦਾ ਹੋ ਗਿਆ, ਹਨਾ? ਠੀਕ ਹੈ ਜੀ। ਆਹ ਸਾਢੇ ਅੱਠਾਂ ਦੀ। ਠੀਕ ਹੈ, ਸਾਲਕ ਦੀ ਆ ਹੋ ਗਈ।
ਹਾਂ, ਤੇ ਬਾਕੀ ਬਸ ਆਹੀ ਕੋਈ 12 ਮਹੀਨਿਆਂ 13 ਵਾਸਤੇ ਇਸ ਹਿਸਾਬ 'ਚ ਸਾਰੇ ਮਾਡਲ।
ਠੀਕ ਹੈ, ਜਿਹੜੀ ਆ ਨੀਲੀ ਰਾਵੀ ਦੀਆਂ ਆ ਗਈਆਂ ਫਿਰ ਇਹ ਕੱਟੀਆਂ ਆਪਣੇ ਕੋਲ ਚਾਰ।
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ ਕੁਆਲਿਟੀ ਦੀਆਂ ਕੱਟੀਆਂ ਨੇ, 100 'ਚ 100 ਨੇ, ਸਾਰੇ ਨਿਸ਼ਾਨ ਮਿਲਣਗੇ ਇਹਨਾਂ ਦੇ।
ਠੀਕ ਹੈ, ਕਰੋ ਤੁਸੀਂ ਚੈੱਕ ਕਰਾਂ, ਸਾਰੇ ਨਿਸ਼ਾਨ ਮਿਲਣਗੇ ਦੋਸਤੋ ਤੁਹਾਨੂੰ।
ਹਾਂਜੀ
ਇੱਧਰ ਵੇਖ ਲਓ, ਟੇਢੇ ਕੱਟ ਵਾਲੀ ਖੜੀ ਆ, ਬਹੁਤ ਸ਼ੌਕੀਨ ਕੱਟੀ ਆ, ਵੇਖ ਲਓ ਤੁਸੀਂ ਕਰਾਂ, ਪੂਰੀਆਂ ਨਿਸ਼ਾਨੀਆਂ ਇਹਦੇ 'ਚ ਵੀ ਆ।
ਹਾਂਜੀ ਹਾਂਜੀ ਹਾਂਜੀ, ਸਾਰੀਆਂ ਸਾਰੀਆਂ ਵੀਰੇ 100 'ਚ 100 ਨਿਸ਼ਾਨੀਆਂ ਸਾਰੀਆਂ।
ਠੀਕ ਹੈ, 100 ਚੋਂ 100, ਹਨਾ?
ਹਾਂਜੀ,
ਠੀਕ ਹੈ ਬਈ, ਮੈਨੂੰ ਆ ਖੋਲਦੇ ਆ ਕੱਟੀ ਨੀਲੀ ਰਾਵੀ ਦੀ, ਟੇਢੇ ਕੱਟ ਵਾਲੀ ਖੋਲ ਲਾ, ਆਪਾਂ ਦਿਖਾ ਦਈਏ ਤੋਰ ਕੇ ਕਰਾਂ, ਲਿਆ ਨੂੰ ਬਾਹਰ ਕਰਾਂ। ਲੈ ਵੀ ਕਰੋ ਚੈੱਕ, ਸ਼ੌਕੀਨੀਆਂ ਦੀ ਕੋਈ ਕਮੀ ਨਹੀਂ ਕੱਟੀ 'ਚ। ਮੈਂ ਕਹਿਣਾ ਸਾਰੀਆਂ ਸ਼ੌਕੀਨੀਆਂ ਪੂਰੀਆਂ ਤੇ ਨਿਸ਼ਾਨੀਆਂ ਵੀ ਪੂਰੀਆਂ। ਕਰੋ ਚੈੱਕ, ਇੱਧਰ ਮਾੜਾ ਫੇਸ ਦੀ ਕੁਆਲਿਟੀ ਚੈੱਕ ਕਰਾ ਦਈਏ, ਮਾੜੀ ਜਿਹੀ ਮੋੜ ਲਿਆ ਕਰਾਂ ਤੂੰ ਇੱਧਰ ਕਰਾਂ। ਘੁੰਗਰੂ ਘੁੰਗਰੂ ਬੰਨੇ ਆ ਗਲ 'ਚ, ਸੋਹਣੇ ਵੀ ਲੱਗਦੇ ਆ। ਕਰੋ ਚੈੱਕ ਕਰਾਂ, ਬਹੁਤ ਸੋਹਣੀ ਤੇ ਸ਼ੌਕੀਨ ਕੱਟੀ ਆ ਦੋਸਤੋ। ਜਿਹੜੇ ਭਰਾ ਨੇ ਲੈਣੀ ਆ, ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਹੈ ਨੀਲੀ ਰਾਵੀ ਦੀਆਂ ਕੱਟੀਆਂ ਲੈ ਕੇ ਆਓ। ਤੇ ਅੱਜ ਆਪਾਂ ਤੁਹਾਡੇ ਲਈ ਨਗੀਨੇ ਲੈ ਕੇ ਆਏ ਆ ਟੌਪ ਟੌਪ ਦੇ। ਇੱਕ ਕੱਟੀ ਮੈਨੂੰ ਆਪਾਂ ਇਧਰੋਂ ਦਿਖਾ ਦਈਏ, ਹਨਾ? ਇੱਕ ਕੱਟੀ ਨਾ ਆਹ ਦੂਜੇ ਨੰਬਰ ਵਾਲੀ ਜਾਂ ਪਹਿਲੇ ਨੰਬਰ ਵਾਲੀ ਖੋਲ ਲਾ, ਇਹ ਵੀ ਆਪਾਂ ਤੋੜ ਕੇ ਦਿਖਾ ਦਈਏ।
ਆ ਦੂਜੇ ਵਾਲੀ ਖੋਲ ਲਾ। ਲੈ ਵੀ ਦੋਸਤੋ, ਤੁਹਾਨੂੰ ਆਪਾਂ ਇਹਦੀ ਵੀ ਦਿਖਾਉਣੇ, ਤੋਰ ਤਾਰ ਦਿਖਾਵਾਂਗੇ ਤੁਹਾਨੂੰ, ਸਵਾਰ ਕੇ ਆਪਾਂ ਚੈੱਕ ਕਰਾ ਦਈਏ। ਵੇਖੋ ਤੁਸੀਂ ਕਰਾਂ ਸਿੰਗਾਂ ਸੁੰਗਾਂ ਦੀ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੀ ਤੇ ਸ਼ੌਕੀਨ ਕੱਟੀ ਹੈ ਇਹ ਵੀ, ਚੰਗੀ ਵੇਲ ਦੀ ਆ। ਬਾਕੀ ਚੈੱਕ ਕਰ ਲਓ ਤੋਰ ਤਾਰ ਤੁਸੀਂ, ਮਾੜੀ ਤੋਰ ਦੇ, ਕਰੋ ਚੈੱਕ ਕਰਾਂ। ਲੈ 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 ਜਾ ਕਰਾਂ, ਕਰੋ ਚੈੱਕ ਕਰਾਂ, ਮਾਰ ਲਓ ਨਿਗਾਹ ਕਰਾਂ। ਲੈ ਬੰਨ ਦੇ ਕਰਾਂ। ਹੁਣ ਇਹ ਗੱਲ ਕਰਾਂ ਮੈਂ ਆਹ ਨੀਲੀ ਰਾਵੀ ਵਾਲੇ ਨਗੀਨੇ ਕਿੱਥੋਂ ਲੈ ਕੇ ਆਇਆ ਫਿਰ ਲੱਭ ਕੇ?
ਇਹ ਵੀਰੇ ਇਸ ਤਰ੍ਹਾਂ ਬਸ ਮਿਲ ਜਾਂਦੇ ਵਾਹਿਗੁਰੂ ਦੀ ਕਿਰਪਾ ਨਾਲ, ਮੇਲਿਆਂ ਮੁਲਿਆਂ ਤੋਂ ਮਹਾਰਾਜ ਦੇ ਦਿੰਦਾ, ਮਹਾਰਾਜ ਆਪੇ ਮੇਲਿਆਂ ਮੁਲਿਆਂ ਦੇ ਦਿੰਦਾ।
ਠੀਕ ਹੈ, ਮਹਾਰਾਜ ਆਪੇ ਦਿੰਦਾ। ਠੀਕ ਹੈ, ਅੱਛਾ, ਘਰੋਂ ਨਹੀਂ ਮਿਲਦਾ, ਬਹੁਤ ਔਖਾ ਲੱਭਣਾ ਹਨਾ।
ਮਿਲਦੇ ਮੇਲਿਆਂ ਤੋਂ ਆ, ਘਰੋਂ ਨਹੀਂ ਮਿਲਦਾ ਕਿਸੇ ਤੋਂ, ਘਰੋਂ ਬਹੁਤ ਔਖਾ ਮਿਲਦਾ। ਹਾਂਜੀ, ਤੇ ਪਰਮਾਤਮਾ ਮੇਲਿਆਂ ਤੋਂ ਕਿਰਪਾ ਕਰ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਆਪਾਂ ਅੰਦਰ ਦਿਖਾ ਦਈਏ ਫਿਰ ਆਪਣੇ ਫਾਰਮ ਤੇ।
ਆਓ ਜੀ ਆਓ ਆਓ।
ਚਲੋ ਜੀ। ਹਾਂਜੀ ਦੋਸਤੋ, ਆਪਾਂ ਅੰਦਰ ਆਏ ਬਾਬੇ ਦੇ ਫਾਰਮ ਤੇ। ਇੱਧਰ ਦੇਖ ਲਓ ਤੁਸੀਂ ਕਰਾਂ ਵੱਡੀ ਕੱਟੀ। ਜੇ ਗੱਲ ਕਰੀਏ ਇਹ ਵੀ ਬਹੁਤ ਸੋਹਣੀ ਆ। ਸਿੰਗਾਂ ਸੁੰਗਾਂ ਦੀ ਜੇ ਗੱਲ ਕਰਾਂ ਨਾ ਮੈਂ, ਵੇਖ ਲਓ ਤੁਸੀਂ ਕਰਾਂ ਕੁੰਡੇ ਸਿੰਗਾਂ ਦੀ ਆ ਤੇ ਵੇਲ ਵੂਲ ਵੀ ਚੰਗੀ ਆ, ਕੱਦ ਵੀ ਚੰਗਾ। ਤੇ ਕਿੰਨੇ ਕੁ ਟਾਈਮ ਦੀ ਹੋਊਗੀ ਬਾਬਾ ਫਿਰ ਇਹ?
ਇਹ ਵੀਰੇ 2.25 ਸਾਲ ਉੱਪਰ ਆ, ਉੱਪਰ ਆ ਜੀ।
ਅੱਛਾ, 2.25 ਸਾਲ ਤੋਂ ਉੱਪਰ ਹੈ। ਠੀਕ ਹੈ।
ਹਾਂਜੀ, ਗੱਭਣ ਵੀਰੇ ਹੋ ਗਏ 18 ਦਿਨ ਅੱਜ ਨੂੰ, ਚੈੱਕ 'ਚ ਨਹੀਂ ਆਉਣੀ।
ਤੇ ਗੱਭਣ ਗੁੱਬਣ ਹੋਈ ਹੈ ਕਿ ਨਹੀਂ ਹੋਰ? 18 ਦਿਨ ਹੋ ਗਏ, ਚੈੱਕ 'ਚ ਨਹੀਂ ਹੋਣੀ ਤੇ ਆਪਾਂ ਖਾਲੀ ਕਰਕੇ ਦੇਣੀ ਫਿਰ।
ਨਾ ਜੀ ਨਾ, ਚੈੱਕ 'ਚ ਨਹੀਂ ਆਉਣੀ। ਆਪਾਂ ਚਲੋ ਉਹ ਤਾਂ ਦੱਸ ਦਿਆਂਗੇ, ਭਾਅ ਬਣ ਗਿਆ ਜਦੋਂ, ਤੇ ਬਾਕੀ ਮੁਕੱਦਰ ਅਗਲੇ ਦੇ।
ਠੀਕ ਹੈ। ਟੀਕਾ ਟੂਕਾ ਕਿਹੜਾ ਭਰਾਇਆ ਫਿਰ ਇਹਦੇ?
ਨਹੀਂ ਵੀਰੇ, ਸਾਹਣ ਆਪਣੇ ਕੋਲੇ, ਹਾਂ ਘਰੇ ਰੱਖਿਆ M29 ਦਾ, ਸੋਹਣਾ, ਹਾਂ ਬਹੁਤ ਸੋਹਣਾ ਕੱਟਾ।
ਠੀਕ ਹੈ। ਸਾਣ ਕਿਹੜਾ ਫਿਰ ਆਪਣੇ ਕੋਲੇ? M29 ਦਾ, ਮੋਹਰਾ ਨਸਲ ਦਾ ਹੈ, ਉਹ ਤਾਂ ਗੱਭਣਾ।
ਹਾਂਜੀ, ਉਹ ਤੋਂ ਗੱਭਣਾ ਨੇ, ਇਹ ਤਿੰਨੇ ਕੱਟੀਆਂ ਨੇ ਗੱਭਣਾ ਤੋਂ।
ਠੀਕ ਹੈ। ਤਿੰਨੇ ਕੱਟੀਆਂ ਮਤਲਬ ਦੂਜੇ ਨੰਬਰ ਵਾਲੀ ਆ ਵੀ।
ਹਾਂ, ਇਹ ਵੀ ਗੱਭਣੇ ਵੀਰੇ, ਇਹਨੂੰ ਅੱਜ ਹੋ ਗਏ 25 ਦਿਨ।
ਅੱਛਾ, ਇਹ ਕਿੰਨੇ ਕੁ ਦਿਨਾਂ ਦੀ ਗੱਭਣਾ? 25 ਦਿਨ।
ਹਾਂਜੀ, ਇਹਦੀ ਉਮਰ ਵੀਰੇ 2.5 ਸਾਲ ਦੇ ਲਗਭਗ ਤੋਂ ਥੋੜ੍ਹੇ ਉੱਤੇ ਹੀ ਆ, 2-3 ਮਹੀਨੇ।
ਕਿੰਨੀ ਕੁ ਉਮਰ ਦੀ ਹੋਊਗੀ ਫਿਰ ਇਹ? ਠੀਕ ਹੈ, ਠੀਕ ਹੈ। ਤੇ ਆਹ ਕੱਟੀ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ, ਹਾਂ ਲਓ ਜੀ, ਤੋਰੋ ਜੀ।
ਲੈ ਦੋਸਤੋ, ਆਹ ਕੱਟੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਗੱਭਣ ਆ ਇਹ ਤੇ ਨਗੀਨਾ ਹੀ ਆ ਟੌਪ ਦਾ। ਆਜੋ ਕਰਾਂ। ਬਹੁਤ ਭਰਾਵਾਂ ਦੀ ਡਿਮਾਂਡ ਹੁੰਦੀ ਆ ਬਈ ਬੰਨ ਵਾਲੀਆਂ ਕੱਟੀਆਂ। ਆਪਾਂ ਤੁਹਾਡੇ ਕੋਲੇ ਬਣੀ ਬਣਾਈ ਕੱਟੀ, ਭਾਵੇਂ ਬੰਨ ਵਾਲੀ ਸਮਝ ਲਓ ਨਹੀਂ ਤੇ ਭਾਵੇਂ ਬਣੀ ਬਣਾਈ ਸਮਝ ਲਓ ਹਨਾ, ਜਿਵੇਂ ਮਰਜ਼ੀ ਸਮਝ ਲਓ। ਲੈ ਕਰੋ ਚੈੱਕ ਕਰਾਂ। ਲੈ ਜਾ ਮਾੜੀ ਜਿਹੀ ਲੰਮੀ, ਲੈ ਮੋੜੀ ਕਰਾਂ ਹੁਣ ਕਰਾਂ। ਆਪਾਂ ਤੁਹਾਨੂੰ ਫੇਸ ਦਿਖਾ ਦਿੰਦੇ ਦੁਬਾਰੇ। ਲੈ ਕਰਿਓ ਚੈੱਕ, ਬਹੁਤ ਸ਼ੌਕੀਨ ਕੱਟੀ ਆ। ਲੈ ਬੰਨ ਦੇ ਕਰਾਂ ਮੈਨੂੰ। ਹਾਂ ਬਾਬਾ, ਆਪਣੇ ਕੋਲ ਇੱਕ ਆ ਗਈ ਹੈ ਨਾ, ਇਹ ਵੀ ਵੱਡੀ ਕੱਟੀ ਆ ਗਈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇਹਦੇ ਵੀ ਸਿੰਗ ਕੁੰਡੇ ਦੋਸਤੋ। ਮਾੜਾ ਜਿਹਾ ਉਹਨਾਂ ਨੂੰ ਕਰੇਗਾ ਫੇਸ ਇਹਦਾ ਆਪਾਂ ਦਿਖਾ ਦਈਏ।
ਹਾਂਜੀ, ਲਓ ਜੀ ਲਓ।
ਹਾਂ, ਮਾੜਾ ਜਿਹਾ ਦਿਖਾ ਦਈਏ ਦਰਸ਼ਕਾਂ ਨੂੰ। ਲੈ ਕਰੋ ਚੈੱਕ ਬਈ, ਸਿੰਗ ਇਹਦੇ ਵੀ ਕੁੰਡੇ ਸੋਹਣੇ ਸਿੰਗਾਂ ਦੀ ਹੈ। ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਹਾਂਜੀ,
ਕਿੰਨੇ ਕੁ ਟਾਈਮ ਦੀ ਹੋਊਗੀ?
ਇਹ 2.5 ਸਾਲਾਂ ਤੋਂ ਉੱਪਰ ਹੈ ਵੀਰੇ, ਅੱਜ ਹੋ ਗਏ 28 ਦਿਨ ਨੂੰ, 28 ਦਿਨ ਹੋ ਗਏ।
ਠੀਕ ਹੈ। ਕਿੰਨੇ ਦਿਨਾਂ ਦੀ ਗੱਭਣ ਇਹ? 28 ਦਿਨ ਹੋ ਗਏ। ਠੀਕ ਹੈ।
ਹਾਂ, ਝੋਟੇ ਤੋਂ ਬਣੀ ਆ।
ਝੋਟੇ ਤੋਂ ਬਣੀ ਹੈ। ਠੀਕ ਹੈ। ਆ ਆਪਣੇ ਕੋਲ ਹੁਣ ਨਿੱਕੇ ਮੁੰਨੇ ਹੋਰ ਆ ਗਏ।
ਹਾਂਜੀ ਹਾਂਜੀ ਹਾਂਜੀ, ਇਹ ਛੋਟੇ ਆ ਗਏ।
ਠੀਕ ਹੈ, ਵੀ ਛੋਟੇ ਆਪਾਂ ਬਾਹਲੇ ਨਹੀਂ ਕਹੇ, ਜਿਹੜੇ ਬਾਹਰ ਖੜੇ ਉਹਨਾਂ ਨਾਲੋਂ ਵੱਡੇ ਆ।
ਹਾਂ, ਉਹਨਾਂ ਨਾਲ ਫਿਰ ਥੋੜ੍ਹੇ ਬਹੁਤ ਫਰਕ ਉਹਨਾਂ ਨਾਲ।
ਹਾਂ, ਹੁਣ ਆਪਾਂ ਮੰਨ ਲਓ ਬਾਹਰ ਬੰਨੀਆਂ ਹਨਾ, ਸਾਰੀਆਂ ਬੰਨੀਆਂ ਵੀ ਨਹੀਂ ਜਾਂਦੀਆਂ।
ਹਾਂਜੀ, ਉਹਨਾਂ ਨਾਲ ਬਹੁਤ ਫਰਕ ਆ।
ਠੀਕ ਹੈ, ਠੀਕ ਹੈ।
ਹਾਂਜੀ, ਆਹ ਝੋਟਾ ਆ ਗਿਆ ਆਪਣੇ ਕੋਲੇ।
ਆਹ ਝੋਟਾ ਆ ਗਿਆ ਹੈ M29 ਦਾ, ਮੋਹਰਾ ਨਸਲ ਦਾ ਦੋਸਤੋ, ਚੈੱਕ ਕਰ ਲਓ ਸੀ।
ਹਾਂਜੀ, M29 ਦਾ। ਹਾਂਜੀ, ਬੜਾ ਸ਼ੌਂਕੀ ਘੋਟਾ ਜਿਹਨੂੰ ਕਹਿ ਦਈਏ।
M29 ਦਾ ਝੋਟਾ ਬਾਬੇ ਕੋਲੇ, ਐਸ ਤੋਂ ਗੱਭਣ ਹੈ।
ਹਾਂਜੀ, ਇਸ ਨੂੰ
ਠੀਕ ਹੈ, ਇਹ ਵੀ ਵਿਕਾਊ ਆ ਫਿਰ।
ਹਾਂਜੀ ਕਰ ਦਾਂਗੇ ਸੇਲ, ਕੋਈ ਚੰਗਾ ਸ਼ੌਂਕੀ ਬੰਦਾ ਆ ਗਿਆ ਤੇ।
ਠੀਕ ਹੈ, ਨਹੀਂ ਤਾਂ ਫਿਰ ਖੜਾ ਹੀ ਫਾਰਮ ਤੇ।
ਹਾਂਜੀ, ਫਿਰ ਖੜ੍ਹੇ ਹੀ, ਕੋਈ ਗੱਲ ਨਹੀਂ, ਕੋਈ ਸ਼ੌਂਕੀ ਬੰਦਾ ਆ ਗਿਆ ਤੇ ਆਪਾਂ ਕਰ ਦਿਆਂਗੇ।
ਠੀਕ ਹੈ, ਨਹੀਂ ਤਾਂ ਫਿਰ ਕਰ ਦਾਂਗੇ ਨਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਵਾਹਿਗੁਰੂ ਕਰੇ ਕਿਰਪਾ।
ਕਿੰਨੇ ਟਾਈਮ ਦਾ ਹੋਊਗਾ ਇਹ?
ਹਾਂਜੀ, ਇਹ ਵੀਰੇ
ਹਾਂਜੀ ਬਾਬਾ ਜੀ, ਗੱਲ ਕਰੀਏ ਆਪਾਂ ਲੋਹੜੀ ਤੇ ਮਾਘੀ ਦੀਆਂ, ਫਿਰ ਸਾਰਿਆਂ ਨੂੰ ਦੇ ਦਿੱਤੀਆਂ ਵਧਾਈਆਂ।
ਹਾਂਜੀ, ਲੱਖ ਲੱਖ ਵਧਾਈਆਂ ਹੋਣ ਵੀਰੇ, ਛੋਟੇ ਤੋਂ ਲੈ ਕੇ ਵੱਡੇ ਤੱਕ ਸਭ ਨੂੰ ਮੁਬਾਰਕਾਂ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਪਰਮਾਤਮਾ ਖੁਸ਼ੀਆਂ ਸਾਰੇ ਘਰ ਲਿਆਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਭ ਤੇ, ਛੋਟੇ ਵੱਡੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਕੁ ਨਗ ਆਉਂਦੇ ਜਾਂਦੇ ਰਹਿੰਦੇ ਜੀ?
ਆਪਣੇ ਕੋਲ ਨਗ ਵੀਰੇ ਬਥੇਰੇ ਆ ਜਾਂਦੇ ਮਹਾਰਾਜ ਦੀ ਕਿਰਪਾ ਨਾਲ, ਕਦੀ 20 ਵੀ ਆ ਜਾਂਦੇ ਆ, 10 ਵੀ ਆ ਜਾਂਦੇ ਆ, 5 ਵੀ ਆ ਜਾਂਦੇ ਆ, ਕਦੀ 5-4 ਵੀ ਆ ਜਾਂਦੇ ਆ, ਤੇ ਆਉਂਦੇ ਜਾਂਦੇ ਰਹਿੰਦੇ ਰੋਜ਼ ਆਏ ਹਰ ਵੇਲੇ ਵੀਰੇ, ਹਰ ਵੇਲੇ ਕਿਰਪਾ ਰਹਿੰਦੀ ਮਹਾਰਾਜ ਦੀ ਹਰ ਵੇਲੇ।
ਠੀਕ ਹੈ ਜੀ, ਠੀਕ ਹੈ। ਆਉਂਦੇ ਜਾਂਦੇ ਰਹਿੰਦੇ ਆ, ਇੰਨੀਆਂ ਕੁ ਤਾਂ ਹੁੰਦੀਆਂ ਹੀ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਨੰਬਰ ਵੀਰੇ 98763 90717, 98763 90717।
ਤੇ ਨੰਬਰ ਬੋਲੀ ਬਾਬਾ ਆਪਣਾ ਦੁਬਾਰੇ। ਠੀਕ ਹੈ, ਠੀਕ ਹੈ ਜੀ,
ਹਾਂਜੀ, ਕੁਛ ਨਾ ਜਿਵੇਂ ਠੰਡ ਜ਼ਿਆਦਾ ਹੋਣ ਕਰਕੇ ਮਾਲ ਨੁਹਾ ਧੋਇਆ ਨਹੀਂ ਗਿਆ।
ਠੀਕ ਹੈ ਜੀ, ਠੀਕ ਹੈ।
ਹਾਂ, ਥੋੜ੍ਹਾ ਠੰਡ ਜ਼ਿਆਦਾ ਹੈ, ਉਹ ਠੰਡ ਬਾਹਲੀ ਹੈ ਨਾ ਵੀਰੇ।
ਨਹੀਂ ਠੰਡ ਹੈਗੀ, ਇਕੱਠੀਆਂ ਤਾਂ ਉਹੀ ਹੋਈਆਂ ਖੜੀਆਂ ਵਿਚਾਰੀਆਂ, ਠੰਡ ਬਾਹਲੀ ਆ।
ਹਾਂ, ਇੱਕ ਲੋਹੜੀ ਦਾ ਤਿਉਹਾਰ ਕਰਕੇ ਮਹੀਨਾ ਹੀ ਠੰਡ ਦਾ ਹੁੰਦਾ ਹੈ, ਠੰਡ ਨਜਾਇਜ਼ ਜ਼ਿਆਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਹਾਂਜੀ ਦੋਸਤੋ, ਜੇ ਗੱਲ ਕਰੀਏ ਨਾ ਬਾਬੇ ਦੀ ਲੋਹੜੀ ਮਾਘੀ ਇਹਨਾਂ ਨਾਲ ਹੀ ਆ ਮੰਨ ਲਓ ਹਨਾ, ਕਿਉਂਕਿ ਬੰਦੇ ਨੂੰ ਸ਼ੌਂਕ ਹੁੰਦਾ।
ਹਾਂਜੀ ਹਾਂਜੀ, ਸ਼ੌਂਕ ਬਹੁਤ ਜ਼ਿਆਦਾ ਪਹਿਲੇ ਦਿਨ, ਪਹਿਲੇ ਦਿਨ ਹੀ ਸ਼ੌਂਕ ਰਹਿੰਦਾ,
ਹਾਂ, ਪਹਿਲੇ ਦਿਨੋਂ ਹੀ ਸ਼ੌਂਕ ਆ, ਕਿਉਂਕਿ ਮੰਨ ਕੇ ਚੱਲੋ ਇਹਨਾਂ ਨਾਲ ਹੀ ਪਿਆਰ ਆ ਤੁਹਾਡਾ ਤਾਂ, ਠੀਕ ਹੈ ਨਾ।
ਇਹਨਾਂ ਨਾਲ ਪਿਆਰ ਜ਼ਿਆਦਾ ਰੱਖਦੇ ਹਾਂ।
ਮੰਨ ਲਓ ਤੁਹਾਡਾ ਤਾਂ ਮੰਨ ਲਓ ਕੋਈ ਤਿਉਹਾਰ ਆਉਂਦਾ ਪਹਿਲਾਂ ਇਹਨਾਂ ਨਾਲ ਆਉਂਦਾ,
ਅਤੇ ਹੁਣ ਇਸ ਕਰਕੇ ਹੁਣ ਆਪਾਂ ਹਾਂਜੀ ਸਭ ਤੋਂ ਬਸ ਸਭ ਸੰਗਤਾਂ ਨਾਲ ਵੀ ਪ੍ਰੇਮ ਅਤੇ ਇਹਨਾਂ ਨਾਲ ਵੀ ਪ੍ਰੇਮ ਆ,
ਕਿਉਂਕਿ ਮੰਨ ਲਓ ਜੀ ਆਪਾਂ ਨੂੰ ਇਹਨੇ ਰੁਜ਼ਗਾਰ ਵੀ ਦਿੱਤਾ।
ਰੁਜ਼ਗਾਰ ਹੈ, ਕਮਾਈ ਆ, ਸਾਰਾ ਕੁਛ ਆ, ਹੈਂ ਸਾਧਨ ਆ, ਧੰਦਾ।
ਹਾਂ, ਕਮਾਈ ਆ, ਹਾਂ, ਕਮਾਈ ਦਾ ਸਾਧਨ ਆਪਣਾ ਰੁਜ਼ਗਾਰ ਆ, ਧੰਦਾ ਮੰਨ ਲਓ। ਹਾਂ, ਕਿੱਤਾ ਧੰਦਾ ਇੱਕ।
ਇਹ ਤਾਂ ਇਹੋ ਹੀ ਸਾਰੀਆਂ ਪਰਮਾਤਮਾ ਅੱਗੇ ਇਹੋ ਬੇਨਤੀਆਂ ਕਰਦੇ ਹਾਂ ਕਿ ਜੋ ਛੋਟਾ ਵੱਡਾ ਕਿਸਾਨ ਭਰਾ ਨਾ, ਹਰ ਇੱਕ ਇਹ ਕਿੱਤਾ ਬਣਾਵੇ।
ਹਾਂ, ਹਾਂਜੀ ਹਾਂਜੀ ਹਾਂਜੀ, ਕਿੱਤਾ ਬਣਾਵੇ।
ਹਾਂ, ਛੋਟੀਆਂ ਵੱਡੀਆਂ ਕੱਟੀਆਂ ਮਹੀਆਂ ਲੈ ਕੇ ਪਾਲੇ।
ਠੀਕ ਹੈ ਜੀ, ਠੀਕ ਹੈ,
ਜੇ ਕੋਈ ਛੋਟਾ ਵੱਡਾ ਵੀਰ ਮੇਰਾ ਜਵਾਕ ਆ, ਵੱਡਾ ਛੋਟਾ, ਹਰ ਇੱਕ ਦਾ ਫਰਜ਼ ਬਣਦਾ ਹੈ ਵੀ ਆਪਦੇ ਘਰੇ ਰੱਖੀਏ, ਇਹਨਾਂ ਨੂੰ ਪਾਲੀਏ, ਦੁੱਧ ਘਿਓ ਖਾਈਏ, ਤਕੜੇ ਰਹੀਏ, ਮਾੜਿਆਂ ਕੰਮਾਂ ਤੋਂ ਬਚੇ ਰਹੀਏ।
ਠੀਕ ਠੀਕ ਹੈ, ਠੀਕ ਹੈ। ਮੰਨ ਲਓ ਨਾ ਬਣਾਉਣਾ ਪੈਂਦਾ ਬਾਬਾ ਜੀ ਹੁਣ। ਹਾਂ, ਠੀਕ ਹੈ। ਤੇ ਕਿੰਨੇ ਸਾਲ ਹੋ ਗਏ ਬਾਬਾ, ਕਿੰਨੇ ਸਾਲ ਹੋਏ ਬਾਬਾ ਕੰਮ ਕਰਦੇ ਨੂੰ ਆਪਾਂ ਨੂੰ?
ਸਾਨੂੰ ਹੋ ਗਏ ਵੀਰੇ ਜਦੋਂ ਕਿ ਸੁਰਤ ਸੰਭਲੀ ਆ।
ਸੁਰਤ ਸੰਭਲੀ ਹੈ।
ਹਾਂ, ਉਦੋਂ ਦੇ ਹੌਲੀ ਲੱਗੇ ਸੇਵਾ ਕਰਨ ਇਹਨਾਂ ਦੀ।
ਠੀਕ ਹੈ, ਠੀਕ ਹੈ।
ਹਾਂਜੀ, ਅਤੇ ਹਾਂਜੀ ਹਾਂਜੀ, ਬਹੁਤ ਮਹਾਰਾਜ ਨੇ ਕਿਰਪਾ ਕੀਤੀ ਆ, ਬਹੁਤ ਜ਼ਿਆਦਾ ਹੈ।
ਮੰਨ ਲਓ ਮੈਂ ਉਹੀ ਗੱਲ ਕਹੀ ਹੈ ਵੀ ਨਾ ਬਣਾਉਣਾ ਪੈਂਦਾ, ਵੀ ਇਹ ਤਾਂ ਹੈ ਨਹੀਂ ਆਪਾਂ ਅੱਜ ਉੱਠ ਖੜੇ। ਹਾਂ,
ਚਲੋ ਸੇਵਾ ਇਹਨਾਂ ਦੀ ਕਰਦੇ ਹਾਂ ਅਤੇ ਮਹਾਰਾਜ ਨੇ ਕਿਰਪਾ ਵੀ ਬਹੁਤ ਕੀਤੀ ਆ।
ਠੀਕ ਹੈ, ਲੁਕੋ ਕੇ ਵੀ ਕੁਛ ਨਹੀਂ ਰੱਖਿਆ।
ਹਾਂ, ਨਾ ਜੀ ਨਾ ਨਾ, ਬਿਲਕੁਲ।
ਹਾਂ, ਠੀਕ ਹੈ,
ਬਾਕੀ ਚਲੋ ਇੰਨਾ ਵੀ ਅੱਜ ਲੋਹੜੀ ਕਰਕੇ ਜਿੰਨੇ ਵਿਚਾਰੇ ਜਿੰਨੇ ਮੇਰੇ ਵੀਰ ਆਏ ਚੈਨਲ ਵਾਲੇ, ਸਾਰਿਆਂ ਦਾ ਦਿਲੋਂ ਧੰਨਵਾਦ ਆ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਬਾਬਾ ਜੀ ਤੁਹਾਡਾ ਵੀ ਬਹੁਤ ਬਹੁਤ, ਜਿਨ੍ਹਾਂ ਨੇ ਸਾਨੂੰ ਬੁਲਾਇਆ, ਮਾਣ ਦਿੰਦੇ ਤੁਸੀਂ ਹਰ ਵਾਰੀ, ਹੈ ਨਾ।
ਹਾਂਜੀ, ਜਿੰਨੇ ਵੀ ਚੈਨਲ ਆ ਤੁਹਾਡੇ ਕੋਲ ਪਹੁੰਚ ਕੀਤੀ ਆ। ਹਾਂਜੀ,
ਠੀਕ ਹੈ। ਤੇ ਹਾਂਜੀ ਦੋਸਤੋ, ਕੱਟੀਆਂ ਆਪਾਂ ਤੁਹਾਨੂੰ ਬਾਬੇ ਦੀਆਂ ਦਿਖਾਤੀਆਂ, ਨਗੀਨੇ ਆ ਅੱਜ ਤੇ ਤੋਹਫੇ ਆ ਦੇਣਗੇ ਬਾਬਾ ਤੁਹਾਨੂੰ। ਮੰਨ ਲਓ ਲੋਹੜੀ ਤੇ ਰੱਖੇ ਸੀ ਸਪੈਸ਼ਲ, ਹੈ ਭੇਜ ਤੇ, ਮੰਨ ਲਓ ਆਪਣੀ ਟੌਰ ਬਣ ਗਈ।
ਬਸ ਵਾਹਿਗੁਰੂ ਨੇ ਭੇਜ ਤੇ। ਹਾਂ, ਤੇ ਸੰਗਤਾਂ ਨੂੰ ਵੰਡ ਦਿਆਂਗੇ ਹੁਣ। ਹਾਂਜੀ, ਪਰਮਾਤਮਾ ਸੱਚੇ ਪਾਤਸ਼ਾਹ ਸਭ ਦੀ ਬਣਾਈ ਰੱਖੇ।
ਨਹੀਂ, ਆਪਣੀ ਪੂਰੀ ਬਣ ਗਈ ਲੋਹੜੀ ਮਾਘੀ ਤੇ।
ਵਾਹਿਗੁਰੂ ਪਰਮਾਤਮਾ ਸਭ ਦੀ ਬਣਾਈ ਰੱਖੇ।
ਹਾਂ,
ਅਤੇ ਸਾਨੂੰ ਇਹੋ ਹੀ ਵਾਰ-ਵਾਰ ਬੇਨਤੀਆਂ ਕਰਦੇ ਹਾਂ ਵੀ ਛੋਟਾ ਵੱਡਾ ਜੋ ਵੀ ਹੈ ਨਾ, ਹਰ ਇੱਕ ਬੰਦਾ ਇਕੱਠੀਆਂ ਝੋਟੀਆਂ ਪਾਲੋ, ਰਾਜ ਸਰਕਾਰ ਦਾ ਸਾਧਨ ਬਣਾਈ ਰੱਖੋ ਅਤੇ ਰੱਬ ਦੇ ਲੜ ਲੱਗੇ ਰਹੋ, ਬੁਰੇ ਕੰਮਾਂ ਤੋਂ ਬਚੇ ਰਹੋ।
ਹਾਂਜੀ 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 ਹਾਂਜੀ। ਲੈ ਵੀ ਦੋਸਤੋ, ਜੇ ਕਿਸੇ ਨੂੰ ਵੀਰ ਨੂੰ ਕੋਈ ਵੀ ਕੱਟੀ ਪਸੰਦ ਆਉਂਦੀ ਹੈ ਨਾ, ਤੇ ਬਾਬੇ ਨਾਲ ਨੰਬਰ ਆਪਾਂ ਲੈਤਾ, ਬਾਕੀ ਸਕਰੀਨ ਤੇ ਵੀ ਨੰਬਰ ਚਲਾਵਾਂਗੇ, ਤੁਸੀਂ ਬਾਬੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਪੂਰੇ ਨਗੀਨੇ ਰੱਖੀ ਖੜਾ। ਇਧਰੋਂ ਤੁਹਾਨੂੰ ਆਪਾਂ ਦਿਖਾਉਣੇ ਆ ਨੀਲੀ ਰਾਵੀ ਦੀਆਂ, ਤੁਸੀਂ ਵੇਖੋਗੇ ਇਧਰੋਂ ਸ਼ਕੀਨੀਆਂ ਦੇਖੋ ਕਰਾਂ ਕਿੱਡੀ ਸੋਹਣੀ ਲੱਗਦੀ ਵੇਖ ਲਓ ਟੇਢੇ ਕੱਟ ਵਾਲੀ, ਤੇ ਪਰਲੀ ਵੇਖ ਲਓ ਤੁਸੀਂ ਕਰਾਂ, ਇੱਧਰ ਮਾਰੋ ਨਿਗਾਹ ਕਰਾਂ, ਪੂਰੀਆਂ ਗੱਲਾਂ ਬਾਤਾਂ ਪੂਰੀਆਂ ਟੌਰੀ ਕੱਟੀਆਂ ਜੇ ਗੱਲ ਕਰੀਏ ਆਪਾਂ, ਤੇ ਕਾਲੀਆਂ ਕੱਟੀਆਂ ਵੀ ਬਹੁਤ ਸ਼ਕੀਨੀਆਂ, ਕੁੰਡੇ ਕੰਡੇ ਸਿੰਗਾਂ ਦੀਆਂ। ਠੀਕ ਹੈ ਬਾਬਾ ਜੀ, ਫਿਰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।